ਆ ਦੇਖੋ, ਇੱਕ ਸੋਸ਼ਲ ਮੀਡੀਆ ਦੇ ਉੱਤੇ ਕੁਝ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਇੱਕ ਜਿਹੜਾ ਜਸੂਸ ਹੈਗਾ ਬਠਿੰਡਾ ਪੁਲਿਸ ਨੇ ਫੜਿਆ। ਮੈਂ ਉਹਦੇ ਵਿੱਚ ਕਲੈਰੀਫਾਈ ਕਰਨਾ ਚਾਹਾਂਗਾ ਕਿ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਥਾਣਾ ਕੈਂਟ ਤੋਂ ਰਿਸੀਵ ਹੋਈ ਹੈ, ਜਿਸ ਦੇ ਵਿੱਚ ਇੱਕ ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ। ਇਹ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰਦਾ ਸੀਗਾ ਲਾਸਟ 7-8 ਸਾਲ ਦੇ ਉੱਪਰ। ਤਾਂ ਇਸ ਦੇ ਮੋਬਾਈਲ ਦੇ ਵਿੱਚੋਂ ਕੁਝ ਜਿੱਦਾਂ ਹਨੀ ਟਰੈਪ ਵਰਗੀਆਂ ਚੀਜ਼ਾਂ ਹੈਗੀਆਂ ਨੇ, ਉਦਾਂ ਦੀ ਚੀਜ਼ਾਂ ਸ਼ੱਕੀ ਹਾਲਾਤ ਵਿੱਚ ਪਾਈਆਂ ਗਈਆਂ ਨੇ। ਸਾਡੇ ਵੱਲੋਂ ਜਿਹੜਾ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਥਾਣਾ ਕੈਂਟ ਦੇ ਵਿੱਚ। ਇਸ ਸਟੇਜ ਦੇ ਉੱਪਰ ਇਹ ਕਹਿਣਾ ਮਤਲਬ ਔਨ ਫੈਕਟਸ ਜੇ ਕਹੀਏ ਤਾਂ ਜਸੂਸ ਵਾਲੀ ਗੱਲ ਜਿਹੜੀ ਹੈਗੀ ਫਿਲਹਾਲ ਸਾਹਮਣੇ ਨਹੀਂ ਆਈ। ਅਸੀਂ ਇਸ ਚੀਜ਼ ਨੂੰ ਕਲੈਰੀਫਾਈ ਕਰ ਰਹੇ ਹਾਂ ਵੀ ਕਿੱਦਾਂ ਇਹ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਇਆ ਤੇ ਕੀ ਕੀ ਜਾਣਕਾਰੀ ਇਹਨੇ ਸਾਂਝੀ ਕੀਤੀ ਹੈ। ਉਸ ਸੰਬੰਧ ਦੇ ਵਿੱਚ ਤਫਤੀਸ਼ ਕਰ ਰਹੇ ਹਾਂ ਤੇ ਇਹਦਾ ਜਿਹੜਾ ਮੋਬਾਈਲ ਹੈਗਾ ਉਹਦੀ ਫੋਰੈਂਸਿਕ ਐਨਾਲਿਸਿਸ ਜਿਹੜਾ ਹੈਗਾ ਕਰਵਾ ਰਹੇ ਹਾਂ। ਫੈਕਟ ਸਾਹਮਣੇ ਆਉਣ ਤੇ ਜਿਹੜੀ ਹੈਗੀ ਅੱਗੇ ਕਾਰਵਾਈ ਕੀਤੀ ਜਾਊਗੀ। ਫਰਦਰ ਜਿਹੜੀ ਹੈਗੀ ਹੈ ਅਸੀਂ ਤਫਤੀਸ਼ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ।
ਲੜਕੀ ਕਿੱਥੋਂ ਦੀ ਹੈ?
ਉਹ ਲੜਕੀ ਪਾਕਿਸਤਾਨ ਨਾਲ ਲਿੰਕ ਹੈ, ਪਾਕਿਸਤਾਨ ਦੀ ਹੈ ਜਾਂ ਕੀ ਹੈ?
ਉਹ ਤਾਂ ਦੇਖੋ ਜੀ, ਜਦੋਂ ਮੋਬਾਈਲ ਦੇ ਉੱਪਰ ਜਿੱਦਾਂ ਸਾਈਬਰ ਫਰਾਡ ਦੇ ਵਿੱਚ ਕਈ ਕਾਲਸ ਆਉਂਦੀਆਂ ਨੇ, ਉਹ ਤਾਂ ਜਿੱਦਾਂ ਉਹਨਾਂ ਨੇ ਲੜਕੀ ਦਾ ਨਾਮ ਦੱਸ ਕੇ ਜਿੱਦਾਂ ਗੱਲ ਕੀਤੀ ਹੈ, ਤਾਂ ਹੋ ਸਕਦਾ ਉਹ ਲੜਕੀ ਵੀ ਨਾ ਹੋਵੇ। ਇੱਕ ਉਸ ਤੋਂ ਬਾਅਦ ਜਦੋਂ ਇਹਨੂੰ ਲੱਗਿਆ ਵੀ ਲੜਕੀ ਹੈਗੀ ਹੈ, ਉਹਦੇ ਨਾਲ ਥੋੜਾ ਜਿਹਾ ਅਟੈਚ ਹੋ ਗਿਆ ਇਮੋਸ਼ਨਲੀ, ਉਸ ਤੋਂ ਬਾਅਦ ਉਹਦੇ ਨਾਲ ਗੱਲ ਕਰਨ ਲੱਗ ਗਿਆ। ਬਟ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਹੈਗਾ ਵੀ ਇਹਦੇ ਵਿੱਚ ਕਿਹੜੀ ਕਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਪ੍ਰੀਲਿਮਿਨਰੀ ਸਟੇਜ ਤੇ ਜਸੂਸ ਕਹਿਣਾ ਜਿਹੜਾ ਹੈਗਾ ਉਹ ਥੋੜਾ ਜਿਹਾ ਜ਼ਿਆਦਾ।